ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਐਸ ਵੇਲੇ ਇੱਕ ਬਹੁਤ ਹੀ ਸੰਕਟ ਵਾਲੀ ਸਥਿਤੀ ਔਰ ਹੜ੍ਹਾਂ ਦੇ ਵਿੱਚ ਜਿਹੜਾ ਹੈਗਾ ਔਰ ਖਾਸ ਕਰਕੇ ਸਭ ਤੋਂ ਵੱਡਾ ਕਨਸਰਨ ਤੁਹਾਡਾ ਵੀ ਲੋਕਾਂ ਦਾ ਵੀ ਔਰ ਸਾਰਿਆਂ ਦਾ ਹੁੰਦਾ ਹੈ ਕਿ ਹੜ੍ਹਾਂ ਤੋਂ ਬਾਅਦ ਨੈਕਸਟ ਜਿਹੜਾ ਸਭ ਤੋਂ ਵੱਡਾ ਚੈਲੰਜ ਹੁੰਦਾ ਹੋਏਗਾ ਕਿ ਗੰਦੇ ਪਾਣੀ ਨਾਲ ਔਰ ਮੱਖੀਆਂ ਮਚਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਔਰ ਬਹੁਤ ਮੁਸ਼ਕਲਾਂ ਲਾਤਾਂ ਦੇ ਵਿੱਚ ਸਾਡੇ ਡਾਕਟਰਸ ਮੈਡੀਕਲ ਸਟਾਫ ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ ਤੱਕ ਇਹ ਦਿਨ ਰਾਤ ਬਿਨਾ ਕਿਸੇ ਛੁੱਟੀ ਦੇ ਕੋਈ ਕਸਟਰਡ ਹਾਲੀਡੇ ਨਹੀਂ ਕੋਈ ਸੈਟਰਡੇ ਸੰਡੇ ਨਹੀਂ ਵੀਕਐਂਡ ਨਹੀਂ ਲਗਾਤਾਰ ਪਿਛਲੇ ਸਵਾ ਡੇਢ ਮਹੀਨੇ ਤੋਂ ਕੰਮ ਕਰ ਰਹੇ ਆ ਤੇ ਇਹਨਾਂ ਦੇ ਕੰਮ ਤੋਂ ਖੁਸ਼ ਹੋ ਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਰੋਡਸਾ ਬਿਨਾ ਵਾਸਤੇ ਇੱਕ ਜਿਹੜੀ ਹੈਗੀ ਆ ਇੱਕ ਇਹਨਾਂ ਨੂੰ ਆਨਰ ਕਰਨ ਦੀ ਇਹਨਾਂ ਨੂੰ ਅਵਾਰਡ ਕਰਨ ਦੀ ਪਾਲਿਸੀ ਹੋਣੀ ਚਾਹੀਦੀ ਆ ਤੇ ਇਹ ਇੱਕ ਨਵੀਂ ਸਕੀਮ ਜੋ ਪਹਿਲੀ ਵਾਰ ਇਹ ਪਹਿਲਾਂ ਨਹੀਂ ਸੀ ਇਹ ਕੋਵਿਡ ਦੇ ਵਿੱਚ ਵੀ ਜਿਹੜੇ ਸਰਕਾਰੀ ਡਾਕਟਰ ਸੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਆਪਣੀ ਜਾਨ ਖਤਰੇ 'ਚ ਪਾ ਕੇ ਔਰ ਹੁਣ ਹੜਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਹੁਣ ਬਿਮਾਰੀ ਦੀ ਰੋਕਥਾਮ ਵਾਸਤੇ ਬਿਨਾਂ ਕਿਸੇ ਛੁੱਟੀ ਤੋਂ ਬਿਨਾਂ ਕਿਸੇ ਵਿੱਤੀ ਲਾਭ ਤੋਂ ਲਗਾਤਾਰ ਕੰਮ ਕਰ ਰਿਹਾ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਜਿਸ ਤਰ੍ਹਾਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਆਊਟ ਆਫ ਦਾ ਵੇਜ ਆ ਕੇ ਉਹਨਾਂ ਨੂੰ 5 10 15 ਜਿਹੜੀ ਸੀ ਔਰ ਟਾਈਮ ਸਕੇਲ ਜਿਹੜੇ ਟਾਈਮ ਬౌండ్ ਪ੍ਰੋਮੋਸ਼ਨ ਕਲੀਅਰ ਕੀਤੀ ਸੀ ਤੇ ਹੁਣ ਇਸੇ ਤਰ੍ਹਾਂ ਉਹਨਾਂ ਵਾਸਤੇ ਸਪੈਸ਼ਲ ਜਿਹੜੀ ਹੈਗੀ ਉਹਨਾਂ ਨੂੰ ਆਨਰ ਕਰਨ ਲਈ ਉਹਨਾਂ ਨੂੰ ਅਵਾਰਡ ਕਰਨ ਲਈ 26 ਜਨਵਰੀ 15 ਅਗਸਤ ਤੇ ਡਾਕਟਰਸ ਡੇ ਤੇ ਨਰਸਸ ਡੇ ਤੇ ਜਿੰਨੇ ਵੀ ਸਾਡੇ ਮੈਡੀਕਲ ਸਬੰਧਤ ਨਾ ਹੁੰਦੇ ਆ ਵਰਲਡ ਹੈਲਥ ਡੇ ਤੇ ਅਲੱਗ-ਅਲੱਗ ਕੈਟਾਗਰੀਜ਼ ਨੂੰ ਜਿਹੜਾ ਹੈਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ ਸਟੇਟ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਜਿਹੜੇ ਬੰਦੇ ਕੋਈ ਆਊਟਸਟੈਂਡਿੰਗ ਕੰਟਰੀਬਿਊਸ਼ਨ ਕਰਨਗੇ ਉਹਨਾਂ ਵਾਸਤੇ ਜਿਹੜੇ ਕੋਈ ਹੋਰ ਵਧੀਆ ਕੰਮ ਕਰਕੇ ਹਸਪਤਾਲ ਦੇ ਕੋਈ ਮਤਲਬ ਇੱਕ ਤੇ ਹੋ ਗਿਆ ਤੁਹਾਡੀ ਕਲੀਨਿਕਲ ਡਿਊਟੀ ਹੋ ਗਈ ਕਿ ਉਹ ਆਪਰੇਸ਼ਨ ਵਧੀਆ ਕਰਦੇ ਆ ਦੂਜਾ ਅਸੀਂ ਇਹ ਕੀਤਾ ਹੈਗਾ ਕਿ ਸਾਡੇ ਕੋਲੇ ਸਪੈਸ਼ਲਿਸਟ ਦੀ ਕਮੀ ਆ ਡਾਕਟਰਸ ਦੀ ਕਮੀ ਆ ਉਹਦੇ ਵਾਸਤੇ ਅਸੀਂ 400 ਡਾਕਟਰ ਪਹਿਲਾਂ ਭਰਤੀ ਕੀਤੇ ਉਹਦੇ ਚੋਂ 285 ਦੇ ਕਰੀਬ ਜੁਆਇਨ ਕਰ ਗਏ ਹੁਣ 1000 ਭਰਤੀ ਕੀਤੇ ਉਹਦੇ ਚੋਂ ਵੀ ਜਿਹੜੇ ਹੈਗੇ ਆ ਉਹ 460 ਦੇ ਕਰੀਬ ਜੁਆਇਨ ਕਰ ਚੁੱਕੇ ਆ ਸਾਨੂੰ ਉਮੀਦ ਹੈ ਕਿ 400 ਡਾਕਟਰ ਹੋਰ ਵੀ ਜੁਆਇਨ ਕਰ ਜਾਏਗਾ ਤੇ ਇਹਦੇ ਨਾਲ ਡਾਕਟਰਾਂ ਦੀ ਕਮੀ ਵੀ ਪੂਰੀ ਹੋਏਗੀ ਤੇ ਹੁਣ ਜਿਹੜੇ ਸਾਡੇ ਡਾਕਟਰਸ ਐ ਉਹ ਖਾਲੀ ਇਹ ਨਹੀਂ ਐ ਕਿ ਉਹਨਾਂ ਨੇ ਸਿਰਫ ਦਵਾਈ ਦੇਣੀ ਐ ਗੋਲੀਆਂ ਕਰਨੀਆਂ ਜਾਂ ਆਪਰੇਸ਼ਨ ਕਰਨੇ ਆ ਅਸੀਂ ਇੱਕ ਬਹੁਤ ਵਧੀਆ ਟੀਚਿੰਗ ਪ੍ਰੋਗਰਾਮ ਜਿਹਨੂੰ ਅਸੀਂ ਡੀਐਨਬੀ ਪ੍ਰੋਗਰਾਮ ਕਹਿੰਨੇ ਆ ਜਿਹਦੇ ਵਿੱਚ ਬੱਚੇ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਵਿੱਚ ਔਰ ਸਬਡਿਵੀਜ਼ਨ ਹਸਪੀਟਲ ਦੇ ਵਿੱਚ ਸਾਡੇ ਕੋਲੇ 150 ਤੋਂ ਵੱਧ ਸੀਟਾਂ ਹੋ ਗਈਆਂ ਉਹਨਾਂ ਦੀ ਗਾਇਨੇਕੋਲੋਜਿਸਟ ਨਹੀਂ ਮਿਲਦੇ ਸੀ ਨਸਟੋਟ ਮੈਡੀਕਲ ਸਪੈਸ਼ਲਿਸਟ ਫੈਮਿਲੀ ਫਿਜੀਸ਼ੀਅਨਸ ਇਹ ਸਾਰੀਆਂ ਟ੍ਰੇਨਿੰਗ ਅਸੀਂ ਆਪਣੀਆਂ ਸ਼ੁਰੂ ਕਰ ਰਹੇ ਆ ਜਿਹੜੇ ਬੱਚੇ ਸਾਡੇ ਕੋਲ ਸਰਕਾਰੀ ਹਸਪਤਾਲਾਂ ਦੇ ਵਿੱਚ ਟ੍ਰੇਨਿੰਗ ਕਰਨਗੇ ਉਹ ਨਹੀਂ ਜਾਂਦੇ ਛੱਡ ਕੇ ਮੈਡੀਕਲ ਕਾਲਜ ਵਾਲੇ ਥੋੜੇ ਉਹ ਮੁਸ਼ਕਲ ਨਾਲ ਆਉਂਦੇ ਆ ਰਹਿੰਦੇ ਨਹੀਂ ਆ ਉਹ ਚਲੇ ਜਾਂਦੇ ਆ ਜਿਹੜੇ ਡਿਸਟ੍ਰਿਕਟ ਹਸਪਤਾਲ ਚੋਂ ਦੀ ਪ੍ਰੈਕਟੀਕਲ ਟ੍ਰੇਨਿੰਗ ਵਧੀਆ ਹੁੰਦੀ ਆ ਤੇ ਉਹ ਸਾਡੇ ਨਾਲ ਰਹਿੰਦੇ ਵੀ ਆ ਤੇ ਉਹਨਾਂ ਨੂੰ ਸਰਟੀਫਾਈਜ਼ ਕਰਨ ਲਈ ਅਸੀਂ ਇੱਕ ਤਾਂ ਇਹ ਅਵਾਰਡ ਜਿਹੜੀ ਪਾਲਿਸੀ ਲੈ ਕੇ ਆਏ ਆ ਤੇ ਦੂਜਾ ਇਹਦੇ ਨਾਲ ਨਾਲ ਅਸੀਂ ਜਿਹੜੇ ਪ੍ਰਾਈਵੇਟ ਡਾਕਟਰਸ ਵੀ ਆ ਚਾਹੇ ਕੋਈ ਆਪਣਾ ਕਲੀਨਿਕ ਚਲਾਉਂਦਾ ਹੋਵੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਮੈਂਬਰ ਹੈ ਮੈਡੀਕਲ ਕਾਲਜ ਕੰਮ ਕਰਦੇ ਆ ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ ਜਿਹੜੇ ਪੇਸ਼ੈਂਟ ਵੈਲਫੇਅਰ ਦੇ ਵਿੱਚ ਕੰਟਰੀਬਿਊਟ ਕਰਨਗੇ ਜਿਸ ਤਰ੍ਹਾਂ ਪਹਿਲਾਂ ਅਸੀਂ ਡਾਕਟਰਸ ਦੇ ਦੇ ਉੱਤੇ ਪਹਿਲੀ ਜੁਲਾਈ ਨੂੰ ਅਸੀਂ ਜਿਹੜੇ ਸਾਡੇ ਸਟੈਮੀ ਪ੍ਰੋਜੈਕਟ ਆ ਜਿਹੜੇ ਹਾਰਟ ਸਪੈਸ਼ਲਿਸਟ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਕਿ 750 ਡਾਕਟਰਾਂ ਨੂੰ ਟ੍ਰੇਨ ਕੀਤਾ ਉਹਨਾਂ ਨੇ ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਸਾਡੇ ਮਤਲਬ ਚਾਹੇ ਚਮਕੌਰ ਸਾਹਿਬ ਹੈ ਦਸੂਆ ਤਾਰਨ ਤਾਰਨ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਹਾਰਟ ਅਟੈਕ ਦੇ ਪੇਸ਼ੈਂਟਸ ਦਾ ਇਲਾਜ ਹੋਣਾ ਸ਼ੁਰੂ ਹੋ ਗਿਆ ਕਿ ਹੱਬ ਐਂਡ ਸਪੋਕ ਦੇ ਵਿੱਚ ਪਹਿਲਾਂ ਉੱਥੇ ਥਰੋਮਬੋਲਾਈਜ਼ ਕਰੋ 30000 ਰੁਪਏ ਦਾ ਟੀਕਾ ਸਰਕਾਰ ਦਿੰਦੀ ਹੈ ਇੰਜੈਕਸ਼ਨ ਉੱਥੇ ਲੱਗ ਜਾਂਦਾ ਉਸ ਤੋਂ ਬਾਅਦ ਅਸੀਂ ਪਹਿਲਾਂ ਸਿਰਫ ਸਾਡੇ ਕੋਲੇ ਦਇਆਨੰਦ ਮੈਡੀਕਲ ਕਾਲਜ 32 ਦਾ ਸੀਗਾ ਫਿਰ ਅਸੀਂ ਆਪਣੇ ਅੰਮ੍ਰਿਤਸਰ ਮੈਡੀਕਲ ਕਾਲਜ ਨੂੰ ਅਪਗ੍ਰੇਡ ਕਰਤਾ ਪਟਿਆਲਾ ਅੰਮ੍ਰਿਤਸਰ ਔਰ ਜਿਹੜਾ ਤੁਹਾਡਾ ਫਰੀਦਕੋਟ ਹੈ ਤਿੰਨਾਂ ਦੇ ਵਿੱਚ ਵੀ ਹੁਣ ਹਾਰਟ ਦੀ ਜੜੀ ਆ ਗਈ ਆ ਉਹ ਬਾਈਪਾਸ ਤੇ ਜਿਹੜਾ ਤੁਹਾਡਾ ਸਟੈਂਟਿੰਗ ਹੋਣ ਲੱਗ ਗਈ ਆ ਤੇ ਉਹ ਅਸੀਂ ਅਸੀਂ ਆਪਣੀਆਂ ਹਬਸ ਵੀ ਡਵੈਲਪ ਕਰ ਰਹੇ ਆ ਸੋ ਜਿਹੜੇ ਇਸ ਤਰ੍ਹਾਂ ਦੇ ਕੰਟਰੀਬਿਊਸ਼ਨ ਕਰਨਗੇ ਇਸੇ ਤਰ੍ਹਾਂ ਸੀਐਮਸੀ ਦਾ ਡਾਕਟਰ ਨੇ ਮੈਕੈਨੀਕਲ ਥਰੋਮਬੈਕਟਮੀ ਸਟ੍ਰੋਕ ਦੇ ਵਿੱਚ ਜਿਹਨੂੰ ਅਸੀਂ ਅਧਰੰਗ ਕਹਿੰਦੇ ਆ ਜਦੋਂ ਉਹਦੇ ਬ੍ਰੇਨ ਦੇ ਵਿੱਚ ਕਲੌਟ ਆ ਗਿਆ ਉਹਨੂੰ ਕੱਢਣਾ ਹੈਗਾ ਇਹ ਟਾਈਮ ਸੈਸਟਿਵ ਹੁੰਦੀ ਆ ਸਾਰੀਆਂ ਸਰਜਰੀਜ਼ ਇਹ ਵਿਦਨ ਤੁਸੀਂ ਫਿਊ ਆਰਸ ਕਰੋਗੇ ਤਾਂ ਉਹਦਾ ਰਿਜ਼ਲਟ ਅੱਛਾ ਹੋਏਗਾ ਪੇਸ਼ੈਂਟ ਨਾਰਮਲ ਰਿਕਵਰੀ ਹੋ ਜਾਏਗੀ ਤੇ ਉਹਨਾਂ ਦਾ ਵੀ ਇਹੋ ਜਿਹੇ ਡਾਕਟਰ ਜਿਹੜੇ ਕਰਨਗੇ ਉਹ ਅਸੀਂ ਉਹਨਾਂ ਦਾ ਵੀ ਸਨਮਾਨ ਕਰਾਂਗੇ ਉਹਦਾ ਰਿਜ਼ਲਟ ਇਹ ਹੋਇਆ ਕਿ ਸਾਡੇ ਕੋਲੇ ਪਹਿਲਾਂ ਸਿਰਫ ਹੱਟਦਾ ਸੀ ਬੋਨ ਸਟ੍ਰੋਕ ਦਾ ਹੋ ਗਿਆ ਇਸ ਤੋਂ ਬਾਅਦ ਸੀਐਮਸੀ ਦੇ ਡਾਕਟਰ ਨੇ ਲੀਡ ਲੈ ਕੇ ਬੋਨ ਮੈਰੋ ਟ੍ਰਾਂਸਪਲੈਂਟ ਦਾ ਹੋ ਗਿਆ ਇਸ ਤੋਂ ਬਾਅਦ ਏਮਸ ਦੇ ਸਾਡੇ ਅੰਮ੍ਰਿਤਸਰ ਦੇ ਔਰ ਪਟਿਆਲੇ ਦੇ ਡਾਕਟਰ ਅੱਗੇ ਆਏ ਆ ਇਹਦੇ ਨਾਲ ਕੌਕ ਦੀਆਂ ਟ੍ਰਾਂਸਪਲੈਂਟ ਜਿਹੜੇ ਬੱਚੇ ਗੁੰਗੇ ਬਹਿਰੇ ਕਹਿੰਦੇ ਆ ਆਪਾਂ ਵੀ ਗੁੰਗਾ ਬਹਿਰਾ ਹੋ ਉਹਨਾਂ ਦਾ ਵੀ ਇਲਾਜ ਹੋ ਜਾਂਦਾ ਜੇ ਟਾਈਮ ਸਿਰ ਕੀਤਾ ਜਾਵੇ ਸੋ ਇਸ ਤਰ੍ਹਾਂ ਅਸੀਂ ਬਹੁਤ ਸਾਰੇ ਜਿਹੜੀਆਂ ਸਾਡੀਆਂ ਸਪੈਸ਼ਲਾਈਜ਼ ਸਰਜਰੀਜ਼ ਆ ਗਈਆਂ ਉਹਦੇ ਵਾਸਤੇ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਆਪਣੇ ਹਸਪੀਟਲਸ ਨੂੰ ਵੀ ਅਪਗ੍ਰੇਡ ਕਰ ਰਹੇ ਆ ਜਿਸ ਤਰ੍ਹਾਂ ਸਾਡਾ ਜਿਹੜਾ ਮੁਹਾਰੀ ਦੇ ਵਿੱਚ ਹਸਪਤਾਲ ਹੈ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਬਿਲੀਰੀ ਸਾਇੰਸਸ ਉੱਤੇ ਬਹੁਤ ਜਲਦੀ ਜਿਹੜੀ ਹੈਗੀ ਅਗਲੇ 1-2 ਮਹੀਨੇ ਦੇ ਵਿੱਚ ਲਿਵਰ ਟ੍ਰਾਂਸਪਲੈਂਟ ਇਹ ਪਹਿਲਾ ਸਰਕਾਰੀ ਹਸਪਤਾਲ ਹੋਏਗਾ ਜਿੱਥੇ ਲਿਵਰ ਟ੍ਰਾਂਸਪਲੈਂਟ ਹੋਏਗਾ ਇਸੇ ਤਰ੍ਹਾਂ ਪੀਜੀਏ ਤੋਂ ਡਾਕਟਰ ਆਏ ਸੀ ਉਹਨਾਂ ਦੀ ਕੋਲਾਬੋਰੇਸ਼ਨ ਦੇ ਨਾਲ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਦੇ ਵਿੱਚ ਰੀਨਲ ਟ੍ਰਾਂਸਪਲੈਂਟ ਮਤਲਬ ਕਦੇ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਜਿਹੜੇ ਜਿਹੜੇ ਰੀਨਲ ਟ੍ਰਾਂਸਪਲੈਂਟ ਹੈ ਗੁਰਦੇ ਬਦਲੇ ਜਾਂਦੇ ਆ ਨਵੇਂ ਗੁਰਦੇ ਪੈਂਦੇ ਆ ਇਹ ਸਰਕਾਰੀ ਹਸਪਤਾਲ ਨੂੰ ਆਮ ਤੌਰ ਤੇ ਸਮਝਿਆ ਜਾਂਦਾ ਸੀਗਾ ਕਿ ਅਨਫੀਅਰ ਹੈ ਸੋ ਅਸੀਂ ਜਿਹੜ ਇਦੇ ਨਾਲ ਤੁਸੀਂ ਕੱਲ ਸਾਰੇ ਜਣੇ ਸੀਗੇ ਜਿਹੜੇ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਜੇ ਕੋਈ ਇਨੋਵੇਟਿਵ ਅਪਰੋਚ ਲੈ ਕੇ ਆਏਗਾ ਕੋਈ ਨਵੀਂ ਡਿਵਾਈਸ ਲੈ ਕੇ ਆਏਗਾ ਜਿਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋ ਸਕੇਗਾ ਉਹਨਾਂ ਦੀ ਕੋਸਟ ਕੱਟ ਡਾਊਨ ਹੋ ਜਾਏਗੀ ਹਸਪੀਟਲ ਸਟੇ ਕੱਟ ਡਾਊਨ ਹੋਏਗਾ ਜਿਹੜਾ ਕੋਈ ਬੰਦੇ ਡਾਕਟਰ ਵਧਿਆ ਕਰਨਗੇ ਔਰ ਇਸੇ ਤਰ੍ਹਾਂ ਸਾਡੇ ਆਸ਼ਾ ਵਰਕਰਸ ਤੋਂ ਲੈ ਕੇ ਜਿਹੜੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਕੋਈ ਡਾਇਰੀਆ ਦੇ ਵਿੱਚ ਡੈਂਗੀ ਦੇ ਕੇਸਸ ਘਟਾਉਣ ਦੇ ਵਿੱਚ ਔਰ ਯੋਗਦਾਨ ਪਾ ਰਹੇ ਆ ਉਹ ਹਰ ਰੋਜ਼ ਜਿਹੜੇ ਹੈਗੇ ਸਾਡੇ ਉਹ 33 35000 ਜੜੀਆਂ ਫੈਮਲੀਆਂ ਵਿਜ਼ਿਟ ਕਰਦੀਆਂ ਸਾਡੀਆਂ ਆਸ਼ਾ ਵਰਕਰਸ ਐਮ ਪੀ ਐਚ ਡਬਲਯੂ ਮੇਲ ਫੀਮੇਲ ਸਾਰੇ ਜਿੰਨੇ ਸਾਡੇ ਸੀ ਐਚ ਓਜ਼ ਹੈ ਔਰ ਰੋਜ਼ ਜਾ ਕੇ ਤੁਹਾਡੇ ਜਿਸ ਤਰ੍ਹਾਂ ਸੁਨਾਮ ਦੇ ਵਿੱਚ ਆਇਆ ਸੀ ਤੁਹਾਡਾ ਕਿ ਫੀਵਰ ਦੇ ਕੇਸਸ ਜ਼ਿਆਦਾ ਆਏ ਸੀ ਉਹਦੇ ਵਿੱਚ ਡੋਰ ਟੂ ਡੋਰ ਸਰਵੇ ਕਰਕੇ ਸਾਡੀਆਂ ਟੀਮ ਇਵਨ ਔਨ ਸੰਡੇਜ਼ ਗਸਟਰਡ ਹਾਲੀਡੇਜ਼ ਉਹ ਜਾ ਕੇ ਕਰਲਾ ਕਰਲਾ ਕਰ ਚੈੱਕ ਕਰਕੇ ਜਿੱਥੇ ਲਾਰਵਾ ਮਿਲਦਾ ਉਹਦੇ ਆਸ-ਪਾਸੇ 100 ਘਰਾਂ ਦੇ ਵਿੱਚ ਅਸੀਂ ਸਪਰੇਅ ਕਰ ਰਹੇ ਹਾਂ ਤਾਂ ਕਿ ਡੈਂਗੀ ਦਾ ਲਾਰਵਾ ਨਾ ਹੋਵੇ ਅਸੀਂ ਫੀਵਰ ਦੇ ਕੇਸ ਅਸੀਂ ਮਤਲਬ ਇੱਕ ਤਾਂ ਹੁੰਦਾ ਸੀ ਤੁਸੀਂ ਯੂ ਰਿਸਪੌਂਡ ਆਫਟਰ ਦਾ ਡਿਜ਼ਾਸਟਰ ਕਿ ਕਿਤੇ 200 ਬੰਦਾ ਬਿਮਾਰ ਹੋ ਗਿਆ ਫਿਰ ਤੁਸੀਂ ਜਾ ਕੇ ਕਰਦੇ ਹੋ ਅਸੀਂ ਪਾਣੀ ਦੀ ਟੈਸਟਿੰਗ ਕਰਦੇ ਆ ਲਾਰਵਾ ਟਰੈਕਿੰਗ ਕਰਦੇ ਆ ਸੋ ਇਹ ਇੱਕ ਨਵਾਂ ਜਿਹੜਾ ਹੈਗਾ ਇਹ ਪਲੱਸ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਸੀ ਸਾਰੇ ਮੰਤਰੀਆਂ ਦੇ ਨਾਲ ਉਸ ਤੋਂ ਬਾਅਦ ਸਾਡੇ ਰਾਹੁਲ ਜੀ ਉਹਨਾਂ ਦੇ ਨਾਲ ਰੈਗੂਲਰਲੀ ਇਨ ਟੱਚ ਹੈ ਜਦੋਂ ਸਾਡਾ ਕਿਤੇ ਪਾਣੀ ਦਾ ਸੈਂਪਲ ਫੇਲ ਹੁੰਦਾ ਉਸ ਲਈ ਸਾਡਾ ਹੈਲਥ ਡਿਪਾਰਟਮੈਂਟ ਵਾਟਰ ਸਪਲਾਈ ਸੈਨੀਟੇਸ਼ਨ ਇਹ ਸਾਰੇ ਇਕੱਠੇ ਹੋ ਕੇ ਰੂਰਲ ਡਿਵੈਲਪਮੈਂਟ ਔਰ अर्बन ਡਵੈਲਪਮੈਂਟ ਇਹ ਸਾਰੇ ਇਕੱਠੇ ਹੋ ਕੇ ਜੁਆਇੰਟ ਐਕਟੀਵਿਟੀ ਕਰਦੇ ਆ ਕਿ ਪਾਣੀ ਅਡੈਕੁਏਸ਼ਨ ਹੋਈ ਤਾਂ ਕਿਉਂ ਹੋਈ ਕਿੱਥੇ ਹੋਈ ਫੌਟ ਲੱਭਦੇ ਆ ਉਹਨੂੰ ਫਿਕਸਿੰਗ ਕਰਦੇ ਆ ਆਲਟਰਨੇਟ ਸੋਰਸ ਆਫ ਡਰਿੰਕਿੰਗ ਵਾਟਰ ਸੋ ਇਹ ਸਾਰਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਵੀ ਜਿਹੜੇ ਸਾਡੇ ਫਰੰਟ ਲਾਈਨ ਵਾਰੀਅਰ ਹੈ ਡਾਕਟਰਸ ਹੈ ਔਰ ਅਸੀਂ ਡਾਕਟਰਸ ਇਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ 400 ਪਹਿਲਾਂ 1000 ਹੁਣ 1000 ਡਾਕਟਰ ਸਾਡੇ ਮਨ ਲੈ ਕਲੀਨਿਕ ਦੇ ਵਿੱਚ ਹੈ ਸੋ ਆਮ ਆਦਮੀ ਕਲੀਨਿਕ ਤੇ ਆਣ ਜਦੋਂ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲਾਂ ਇਹ ਵਾਲੇ ਕਨਸੈਪਟ ਤੋਂ ਪਹਿਲਾਂ ਸਿਹਤ ਕ੍ਰਾਂਤੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੇ ਡਾਕਟਰ ਦੀ ਮਤਲਬ ਲੈਸ ਦੈਨ 50% ਸੀ ਬਾਕੀ ਸਾਰੀ ਸਟੇਟਸ ਦੇ ਵਿੱਚ ਇਹ ਹਾਲ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ 70 75% ਤੇ ਪਹੁੰਚਿਆ ਅਸੀਂ ਸਾਨੂੰ ਉਮੀਦ ਹੈ ਕਿ ਅਸੀਂ ਬਹੁਤ ਜਲਦੀ ਜਿਹੜੇ ਡਾਕਟਰ ਸਟੇਨ ਕਰਕੇ ਜਿਹੜੀ ਸਾਡੇ ਕੋਲੇ ਬੇਸਿਕਲੀ ਸਪੈਸ਼ਲਿਸਟ ਦੀ ਸ਼ਾਰਟ ਹੈ ਜੋ ਵੀ ਅਸੀਂ ਪੂਰੀ ਕਰ ਲਾਂਗੇ